ਸਾਰਿਆਂ ਨੂੰ ਵਿਹਲਾ ਕੰਮ ਸਾਡੀ ਮੰਮੀ ਕਰਦੀ, ਜੋ ਕੀ ਰੋਟੀਆਂ ਪਕਾਉਣਾ, ਜੋ ਕਿ ਅਸੀਂ ਨਹੀਂ ਖਾਂਦੇ। ਵਿਹਲਾ ਕੰਮ, ਇਹ ਤਾਂ ਮੇਰਾ ਮਿੰਟ ਦਾ ਕੰਮ ਆ। ਮੈਂ ਤਾਂ ਐ ਤੋਂ ਐ ਉਂਗਲ ਐ ਤੋਂ ਐ ਉਂਗਲ ਕਰਦਾ ਨਾ।
ਖਾਈ ਰਹਿਣਾ ਵਾ।
ਸਤਿ ਸ੍ਰੀ ਅਕਾਲ ਜੀ। ਚੱਲ ਚੱਲ ਚੱਲ।
ਉਹਨੂੰ ਘੁੰਮ।
ਨਹੀਂ, ਉਹ ਪੁੱਤਰ ਜਾਣਾ।
ਪਾਪਾ, ਪੇਪਰ ਕਟਿੰਗ ਸਵਾਉਣਾ ਵਾ। ਹੂੰ।
ਸਾਹਮਣੇ ਸਨੋਵਰ ਵੱਲ ਮੋਟੇ ਦੇ ਪਿੱਛੇ ਵਾਲ, ਇਹ ਬਹੁਤ ਕੁਛ ਹੋਣਾ ਇਹਦੇ ਤੇ, ਬਹੁਤ ਕੁਛ ਹੋਣਾ।
ਲਾ ਦੇ।
ਆ ਆ ਗਿਆ ਪਿੱਛੇ ਮਾਮਾ।
ਆਹ ਮੈਂ ਵੀ ਕਿਹਾ ਇੱਕ ਕਾਲੀ ਸੁੱਚ ਲਾਤੀ ਇੱਕ।
ਆਹ ਕੁੜੀ ਜਾਂਦੀ ਵਿਆਹ ਵਾਲੀ ਵਿੱਚ ਦੀ, ਉਹ ਨਾਂਗੀ ਵਿੱਚ ਦੀ ਆ ਜਾਂਦੀ ਹੋਈ।
ਉਹਦੇ ਉੱਪਰ ਲੱਗਣਾ ਵਾਈਟ ਜਿਹਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਰਿਆਂ ਨੂੰ ਵਿਹਲਾ ਕੰਮ ਸਾਡੀ ਮੰਮੀ ਕਰਦੀ, ਜੋ ਕੀ ਰੋਟੀਆਂ ਪਕਾਉਣਾ, ਜੋ ਕਿ ਅਸੀਂ ਨਹੀਂ ਖਾਂਦੇ। ਵਿਹਲਾ ਕੰਮ, ਇਹ ਤਾਂ ਮੇਰਾ ਮਿੰਟ ਦਾ ਕੰਮ ਆ। ਮੈਂ ਤਾਂ ਐ ਤੋਂ ਐ ਉਂਗਲ ਕਰਦਾ ਨਾ।
ਤੂੰ ਤਾਂ ਭੁੱਖਾ ਹੀ ਰਹਿਣਾ ਵਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ ਪਾਲੇ ਦੀ ਕੁੜੀ, ਜਾਣੀ ਕਿ ਹਰਜੀਤ ਕੌਰ, ਹਰਜੀਤ ਕੌਰ ਸੰਧੂ ਸਾਡੇ।
ਪਕਾ ਦੇ ਹਾਂ, ਮੈਂ ਛੱਡ ਕੇ ਤੁਰ ਜਾਂਦੀ। ਜਾ ਪਕਾ ਇੱਕ ਦਿਨ ਪਕਾ ਕੇ ਵੇਖ ਦੇ ਤੇ ਮੈਂ ਤੈਨੂੰ ਮੰਨ ਜਾਵਾਂ।
ਵਾਹ ਜੀ ਵਾਹ, ਮੈਨੂੰ ਮੰਨਣ ਮਨਾਉਣ ਦੀ ਲੋੜ ਨਹੀਂ, ਮੈਨੂੰ ਪਤਾ ਮੈਂ ਹੈ, ਤੈਨੂੰ ਹੀ ਮਨਾਉਣ ਮਨਾਉਣ ਦੀਆਂ ਆਦਤਾਂ, ਮੈਨੂੰ ਨਹੀਂ ਹੈ, ਠੀਕ ਹੈ ਨਾ?
ਆਹੋ, ਗੱਲਾਂ ਹੀ ਕਰਨੀਆਂ ਆਉਂਦੀਆਂ।
ਹਾਂਜੀ, ਗੋਰਾ ਵੀ ਆ ਗਿਆ, ਕਹਿੰਦੇ ਉਧਰ ਗੋਰਾ ਵੀ ਆ ਗਿਆ। ਵੈਰੀ ਗੁੱਡ। ਨੌਂ ਉਨੱਤੀ ਹੋ ਗਿਆ, ਅੱਠ ਉਨੱਤੀ, ਸੌਰੀ। ਗੁੱਡ ਮਾਰਨਿੰਗ। ਜੇ ਨਾ ਮਿਲੀ ਸ਼ਾਹ ਜੀ ਥਾਂ ਦਵਾ ਦਿਓ ਇਹਨੂੰ ਜਗ੍ਹਾ। ਚੱਲ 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 ਚੱਲ, ਜਾ ਬੜਾ ਜਾ, ਰੁਕ ਜਾ। ਸਾਡੇ ਬੰਦਿਆਂ ਦੀ ਤਾਂ ਅੱਧੀ ਜ਼ਿੰਦਗੀ ਇਹਨਾਂ ਚੀਜ਼ਾਂ ਨੂੰ ਖੋਲਣ 'ਚ ਹੀ ਲੰਘ ਜਾਣੀ ਲੱਗਦਾ। ਅੱਧੀ ਦਿਹਾੜੀ ਤੇ ਐ ਪੂਰੀ ਕਰ ਲੈਂਦੇ ਆ, ਅੱਧੀ ਦਿਹਾੜੀ ਇਹਨੂੰ ਸੈੱਟ ਕਰਨ ਤੇ ਲਾ ਦਿੰਦੇ ਆ, ਤੇ ਸ਼ਾਮ ਨੂੰ ਇਹਨੂੰ ਪੰਜ ਸੌ ਬਣ ਜਾਂਦਾ। ਓਕੇ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੇ? ਠੀਕ ਠਾਕ? ਚੱਕ ਦੋ ਕੰਮ ਹੁਣ। ਪੱਚੀ ਪੰਜਾਹ ਤੇ ਮੈਨੂੰ ਕਿਤੇ ਸਟੂਲਾ ਵਿਖਾ ਆ ਰਿਹਾ। ਪੱਚੀ ਪੱਚੀ ਪੰਜਾਹ।
ਉਹਨੂੰ ਘੁੰਮ।
ਨਹੀਂ, ਉਹ ਪੁੱਤਰ ਜਾਣਾ।
ਪਾਪਾ, ਪੇਪਰ ਕਟਿੰਗ ਸਵਾਉਣਾ ਵਾ। ਹੂੰ ਪਾਪਾ।
ਆੜੀ ਜਾਂਦਾ ਜਿੱਥੋਂ
ਹਾਈ ਲਾਲਾ ਊ।
ਸਾਹਮਣੇ ਸਨੋਵਰ ਵੱਲ ਮੋਟੇ ਦੇ ਪਿੱਛੇ ਵਾਲ, ਇਹ ਬਹੁਤ ਕੁਛ ਹੋਣਾ ਇਹਦੇ ਤੇ, ਬਹੁਤ ਕੁਛ ਹੋਣਾ। ਉਹ ਜਾਂਦੇ ਮਿਸਤਰੀ, ਆਓ ਜਾਂਦੇ ਮਿਸਤਰੀ, ਆਓ ਜਾਂਦਾ, ਆਓ ਜਾਂਦਾ, ਆਓ
ਕੁਛ ਨੀ ਹੁਣ ਉਹਨੂੰ ਕਿਹਾ ਜੋ ਕਰਾਉਣਾ ਵਿਆਹ ਤੋਂ ਬਾਅਦ ਕਰਾਉਣਾ ਹਨਾ ਵੀ।
ਹਾਂ,
ਜਾਂਦਾ, ਆ ਆਉਂਦਾ, ਆ ਆਉਂਦਾ, ਫੇਰ ਆ ਗਿਆ ਨਾਂ ਲੈਂਦਾ।
ਉਹ ਮੈਂ ਕਹਿਣਾ ਹੈਗਾ ਵੀਰੇ ਨੂੰ ਪੁੱਛ ਕੇ ਉਹਦਾ ਕਵਰ ਜਿਹਾ ਲਾ ਦੇ।
ਆ ਆ ਗਿਆ ਪਿੱਛੇ ਮਾਮਾ।
ਆਹ ਮੈਂ ਵੀ ਕਿਹਾ ਇੱਕ ਕਾਲੀ ਸੁੱਚ ਲਾਤੀ ਇੱਕ।
ਆਓ ਕੁੜੀ ਜਾਂਦੀ ਵਿਆਹ ਵਾਲੀ ਵਿੱਚ ਦੀ, ਉਹ ਨਾਂਗੀ ਵਿੱਚ ਦੀ ਆ ਜਾਂਦੀ
ਨਹੀਂ ਭੈਣੇ, ਇਹ ਉਧਰ ਦਾ ਆਇਆ।
ਉਹਦੇ ਉੱਪਰ ਲੱਗਣਾ ਵਾਈਟ ਜਿਹਾ।
ਹੋਈ। ਤੇ ਚੱਲੇ ਤੁਸੀਂ?
ਹਾਂਜੀ, ਇਹ ਚੱਲਿਆ। ਇਹਦਾ ਨਾ ਕਾਇ ਉਧਰੋਂ ਬੋਰਡ ਲਵਾਇਆ ਸੀਗਾ ਜਿਹੜਾ ਉਹ ਲਾਇਆ ਵਾ।
ਕਿੱਧਰੋਂ?
ਉਧਰੋਂ ਲਾਇਆ ਸੀ ਨਾ ਬੋਰਡ ਜਿਹੜਾ।
ਠੀਕ। ਨਹੀਂ ਨਹੀਂ, ਮੈਂ ਆਪਦੇ ਵੱਲ ਕੀਤਾ ਹੋਇਆ ਕੈਮਰਾ ਹੁਣ।
ਇਹ ਠੀਕ ਆ।
ਹਾਂਜੀ ਹਾਂਜੀ, ਹੁਣ ਦੱਸੋ।
ਤੇ ਹਾਂਜੀ, ਉਧਰੋਂ ਲਾਇਆ ਗਿਆ ਬੋਰਡ, ਉਹ ਲਾਇਆ ਵਾ ਇਹ। ਸਾਨੂੰ ਲੱਭਿਆ ਨਹੀਂ, ਵੀਰੇ ਨੂੰ ਪੁੱਛ ਲਿਓ ਮਾੜਾ ਜਿਹਾ।
ਹੈਲੋ,
ਠੀਕ ਆ।
ਹਾਂ,
ਤੂੰ ਲਾ ਕੇ
ਹੁਣ ਗੁਰਦੀਪ ਤੈਨੂੰ ਕੀ ਚਾਹੀਦਾ?
ਫੇਰ ਮੈਂ ਕਰਾਂ
ਕਰਾ ਕੇ।
ਕਿੱਦਾਂ ਬਾਈ, ਸਾਨੂੰ ਕੌਣ ਨਹੀਂ ਚਾਹੀਦਾ।
ਨਹੀਂ, ਇਹਨੂੰ ਇਹਨੂੰ ਗੁਰਦੀਪ, ਗੁਰਦੀਪ ਤੈਨੂੰ,
ਹੈ?
ਅੱਛਾ, ਮੈਂ ਤਾਂ ਮੈਨੂੰ ਕਿਸੇ ਨੂੰ।
ਗੁਰਦੀਪ ਕੌਰ ਆ ਲੈ।
ਕੀ
ਮੈਂ ਮੈਨੂੰ ਸੈੱਟ ਕਰਦੇ ਆ ਆਹ ਘੜੀ।
ਆਵਾਜ਼ ਨਹੀਂ ਆਉਂਦੀ ਤੇਰੀ,
ਇਹ ਇੱਕ ਘੜੀ ਤੇ ਅੱਜ ਕੱਲ ਭੱਜਦੀ ਹੈ ਨਾ ਇਹ ਆ। ਵਿਆਹ ਤੋਂ ਪਹਿਲਾਂ ਕਹਿੰਦੀ ਮੈਂ ਇਹਦੀ ਭੈਣ ਨਾਲ ਪਤਲੀ ਹੋਣਾ ਵਾ।
ਆਵਾਜ਼ ਨਹੀਂ ਆਉਂਦੀ ਪਈ।
ਹਾਂ।
ਖੋਲ ਨਹੀਂ ਹੁਣ ਆਪੇ।
ਹੁਣ ਕੀ ਪਤਾ ਲੱਗੂਗਾ?
Good morning. ਆ ਵੇਲਾ ਕਹਿੰਦਾ ਬੇਇੱਜ਼ਤੀ ਤਾਂ ਕਰਦੇ ਆ ਵੀ, ਕਹਿੰਦਾ ਕਹਿੰਦਾ ਬੇਇੱਜ਼ਤੀ ਤਾਂ ਕਰਦੇ, ਕਹਿੰਦਾ ਬੇਬੇ ਬੇਇੱਜ਼ਤੀ ਤਾਂ ਕਰਦੇ। ਵੇਲਾ ਨੇ ਆਪ ਕੀ ਹਾਲ ਹੋਣੇ।
ਨਹੀਂ ਤੇ ਬੇਇੱਜ਼ਤੀ ਦਾ ਕੰਮ ਤਾਂ ਹੈਗਾ ਹੀ ਨੀਂਦਾ ਡਰਮ ਆ ਪਿਆ ਤੇ ਨਵਾਂ ਫੈਵੀਕੋਲ ਵਾਲਾ ਡਰਮ ਚੁੱਕ ਕੇ ਲੈ ਆਏ।
ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਬੀਬੀ ਕਰਦੇ ਕੀ।
ਗਾਲਾਂ ਵਾਲੇ ਕੰਮ ਤਾਂ ਆਪ ਕਰਦੇ ਆ।
ਉਧਰ ਚਾਰ ਪੜਦਾ ਸੀਗਾ, ਜੇ ਇਹਨਾਂ ਨੂੰ ਪਤਾ ਹੁੰਦਾ ਫੇਰ ਹੀ ਸੀ।
ਨਹੀਂ ਲਿਆਂਦਾ ਕਿਹੜੇ ਨੇ ਮੈਨੂੰ ਇਹ ਤਾਂ ਦੱਸੋ।
ਅਰਸ਼ ਅਰਸ਼ ਅਰਸ਼
ਅਰਸ਼ ਨਹੀਂ ਬਾਈ
ਮੈਂ ਮੈਂ ਤਾਂ
ਆਹ ਕੰਨ ਦੇ ਝਾੜੀ ਜਾਂਦੇ।
ਮੈਂ ਤਾਂ ਨਹੀਂ
ਇਹਨੂੰ ਪਤਾ ਨਹੀਂ ਲੱਗਦਾ ਬਿੱਟੂ ਨੂੰ।
ਅਸੀਂ ਡਰਮ ਲੱਭਿਆ ਨਹੀਂ।
ਆਹ ਬੰਦਾ ਕਢਾਉਂਦਾ ਵੱਟ, ਠੀਕ ਹੈ ਨਾ? ਇਹ ਚਲਾਉਂਦਾ ਕੈਮਰਾ ਡਰਾਉਣ, ਇਹ ਕੱਢਦਾ ਹੀ ਵੱਟ। ਭਾਜੀ ਕਰਮਾਂ ਵਾਲੇ ਵਿਖਾਇਓ, ਦੰਦ ਵਿਖਾਤੇ। ਸਾਡੇ ਕੋਲ ਵੀ ਇੱਕ ਕਰਮਾਂ ਵਾਲਾ ਹੈਗਾ ਵਾ, ਸਰਦਾਰ ਗੁਰਬਖਸ਼ ਸਿੰਘ ਜੀ ਦਾ ਸੁਪੁੱਤਰ ਨਵਜੋਤ ਸਿੰਘ ਸੰਧੂ। ਉਹ ਰੀਲ ਵੇਖਾ ਅੱਜ ਸਟੋਰੀ ਵੇਖਣਗੇ ਉਹਨਾਂ ਤੇ ਬਹੁਤ ਦਿਰਲਾ, ਉਹਨਾਂ ਤੇ ਤਾਂ ਦੋ ਸੌ ਦੀ ਪੱਤੀ ਲੰਘ ਜਾਂਦੀ ਨੋਟਾਂ ਵਾਲੀ ਠੂ ਵਿੱਚ ਦੀ।
ਨਹੀਂ, ਮੇਰੇ ਸੌ ਦਾ ਹੀ ਲੰਘਦਾ।
ਦੋ ਸੌ ਜ਼ਿਆਦਾ ਸੌ ਕਰਾ ਹੀ ਸਰਦਾ। ਚਲੋ ਵੀ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।